ਸਟੇਟ ਖੇਡਾਂ ਵਿੱਚ ਹਿੱਸਾ ਲੈਣ ਜਾਣ ਸਮੇਂ ਸੈਕਰਡ ਸੋਲਜ਼ ਕੌਨਵੈਂਟ school ਕਾਲੇ bhikhiwind ਵਿਖੇ ਜਸ਼ਨ ਦਾ ਮਾਹੌਲ। ਇਸ ਮੌਕੇ ਤੇ ਬੱਚਿਆਂ ਅਤੇ school ਸਟਾਫ ਸਮੇਤ ਡੀਪੀ ਸਰ ਵੱਲੋਂ ਕੀਤੀ ਗਈ ਡੱਲ ਟੀਵੀ ਦੇ ਨਾਲ ਇੱਕ ਵਿਸ਼ੇਸ਼ ਮੁਲਾਕਾਤ। ਇਸ ਮੌਕੇ ਤੇ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ ਅਤੇ ਦੇਖੋ ਬੱਚਿਆਂ ਦੀ ਮਿਹਨਤ ਅਤੇ ਲਗਨ ਦਾ ਵੱਡਾ ਨਤੀਜਾ।
ਸੈਕਰਡ ਸੋਲਜ਼ ਕੌਨਵੈਂਟ school ਕਾਲੇ bhikhiwind ਵਿੱਚ ਪੜ੍ਹਦੀ ਹਾਂ। ਮੇਰਾ ਨਾਮ ਨੰਦਨੀ ਧਵਨ ਹੈ। ਮੈਂ ਛੇਵੀਂ ਜਮਾਤ ਦੇ ਵਿੱਚ ਪੜ੍ਹਦੀ ਹਾਂ। ਮੈਂ ਸਾਨੂੰ ਸੰਸਥਾ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਸਾਡੇ ਸਰ ਕੰਦਾਲ ਸਿੰਘ ਬਾਠ ਜੀ ਨੇ ਸਾਨੂੰ ਡੀਪੀ ਸਰ ਵਰਗੇ ਸਰ ਪ੍ਰੋਵਾਈਡ ਕੀਤੇ ਹਨ, ਜੋ ਕਿ ਸਾਨੂੰ ਫੁੱਟਬਾਲ ਸਿਖਾਉਂਦੇ ਹਨ। ਅਸੀਂ ਸਭ ਤੋਂ ਪਹਿਲਾਂ ਉਹਨਾਂ ਦੀ ਬਦੌਲਤ ਅਸੀਂ ਜੋਨਲ ਦੇ ਵਿੱਚ ਗਏ, ਉੱਥੇ ਉੱਥੇ ਸਾਡੀ ਫਸਟ ਪੋਜੀਸ਼ਨ ਪ੍ਰਾਪਤ ਕੀਤੀ ਅਸੀਂ। ਫਿਰ ਅਸੀਂ ਡਿਸਟ੍ਰਿਕਟ ਦੇ ਵਿੱਚ ਗਏ, ਡਿਸਟ੍ਰਿਕਟ ਦੇ ਵਿੱਚ ਵੀ ਅਸੀਂ ਫਸਟ ਪੋਜੀਸ਼ਨ ਪ੍ਰਾਪਤ ਕੀਤੀ। ਸਾਨੂੰ ਉੱਥੋਂ ਗੋਲਡ ਮੈਡਲ ਮਿਲਿਆ। ਗੋਲਡ ਮੈਡਲ ਦੇ ਨਾਲ ਨਾਲ ਅਸੀਂ ਸੈਕਰਡ ਸੋਲਜ਼ ਕੌਨਵੈਂਟ ਸਕੂਲ ਦਾ ਨਾਮ ਪਹਿਲੇ ਨੰਬਰ 'ਤੇ ਦਰਜ ਕਰਵਾਇਆ। ਫਿਰ ਸਾਡੀ ਉੱਥੋਂ ਸਟੇਟ ਦੀ ਸਿਲੈਕਸ਼ਨ ਹੋਈ। ਸਟੇਟ ਦੇ ਵਿੱਚ ਅਸੀਂ- ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਫਸਟ ਪੋਜੀਸ਼ਨ ਪ੍ਰਾਪਤ ਕਰਕੇ ਸੈਕਰਡ ਸੋਲਜ਼ ਕੌਨਵੈਂਟ ਸਕੂਲ ਦਾ ਫਿਰ ਤੋਂ ਨਾਮ ਫਸਟ ਪਹਿਲੇ ਨੰਬਰ 'ਤੇ ਦਰਜ ਕਰਵਾਵਾਂਗੇ।
ਮੈਂ ਸੈਕਰਡ ਸੋਲਜ਼ ਕੌਨਵੈਂਟ school ਕਾਲੇ bhikhiwind ਵਿੱਚ ਪੜ੍ਹਦੀ ਹਾਂ। ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦੀ ਹਾਂ। ਸਾ ਇਹ ਸੰਸਥਾ ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਲਈ ਮਿਲਿਆ। ਇੱਥੋਂ ਦੇ ਸਾਡੇ ਚੇਅਰਮੈਨ ਸਰ ਸਰਦਾਰ ਕੰਦਾਲ ਸਿੰਘ ਬਾਠ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਉਹਨਾਂ ਨੇ ਸਾਨੂੰ ਡੀਪੀ ਸਰ ਵਰਗੇ ਕੋਚ ਪ੍ਰੋਵਾਈਡ ਕੀਤੇ। ਅਸੀਂ ਆਪਣੇ ਡੀਪੀ ਸਰ ਦੀ ਬਦੌਲਤ ਹੀ ਜੋਨਲ ਦੇ ਵਿੱਚ ਖੇਡਣ ਲਈ ਗਏ, ਜਿੱਥੋਂ ਕਿ ਜਿੱਥੇ ਕਿ ਪੱਚੀ ਤੋਂ ਤੀਹ school ਪਾਰਟੀਸਪੇਟ ਕਰਦੇ ਹਨ। ਉੱਥੋਂ ਸਾ ਅਸੀਂ ਗੋਲਡ ਮੈਡਲ ਜਿੱਤਿਆ। ਜੋਨਲ ਦੇ ਵਿੱਚੋਂ ਸਾਡੀ ਡਿਸਟ੍ਰਿਕਟ ਦੇ ਲਈ ਸਿਲੈਕਸ਼ਨ ਹੋਈ। ਡਿਸਟ੍ਰਿਕਟ ਦੇ ਵਿੱਚ ਜਾ ਕੇ ਜੋਨਲਾਂ ਆਈਆਂ, ਜਿਨ੍ਹਾਂ ਵਿੱਚੋਂ ਕਿ ਅਸੀਂ ਦੋ ਦੋ ਗੋਲ ਕਰਕੇ ਆਪਣੀ ਡਿਸਟ੍ਰਿਕਟ ਦੇ ਵਿੱਚੋਂ ਵੀ ਪਹਿਲਾ ਗੋਲਡ ਮੈਡਲ ਜਿੱਤਿਆ। ਡਿਸਟ੍ਰਿਕਟ ਦੇ ਵਿੱਚੋਂ ਸਾ- ਅਸੀਂ ਆਪਣੇ school ਦਾ ਨਾਮ, ਸੈਕਰਡ ਸੋਲਜ਼ ਕੌਨਵੈਂਟ ਸਕੂਲ ਦਾ ਨਾਮ ਪਹਿਲੇ ਨੰਬਰ ਤੇ ਦਰਜ ਕਰਵਾਇਆ ਤੇ ਸਾਡੀ ਡਿਸਟ੍ਰਿਕਟ ਦੇ ਵਿੱਚੋਂ ਸਟੇਟ ਲਈ ਸਿਲੈਕਸ਼ਨ ਹੋਈ। ਸਾਨੂੰ ਬ- ਉਮੀਦ ਹੈ ਕਿ ਅਸੀਂ ਸਟੇਟ ਦੇ ਵਿੱਚੋਂ ਵੀ ਆਪਣੇ school ਦਾ ਨਾਮ ਪਹਿਲੇ ਨੰਬਰ ਤੇ ਦਰਜ ਕਰਵਾਵਾਂਗੇ। ਧੰਨਵਾਦ।
ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਹੁਣ ਅਸੀਂ ਲੁਧਿਆਣੇ ਸਟੇਟ ਖੇਡਣ ਜਾ ਰਹੇ ਹਾਂ।
ਤਾਂ ਉਮਰ ਤੁਹਾਡੀ ਕਿੰਨੀ ਆ?
ਮੇਰੀ ਉਮਰ ਤੇਰਾਂ ਸਾਲ ਹੈ।
ਕਿੰਨੇ ਬੱਚੇ ਜਾ ਰਹੇ ਆ school ਤੋਂ?
ਅਸੀਂ ਲੁਧਿਆਣੇ ਦਸ ਬੱਚੇ ਜਾ ਰਹੇ ਹਾਂ। ਅਸੀਂ ਆਪਣੇ school ਦੇ ਵਿੱਚੋਂ ਦਸ ਕੁੜੀਆਂ ਖੇਡਣ ਲਈ ਜਾ ਰਹੀਆਂ ਹਨ।
ਹਾਂਜੀ, ਮੈਂ ਸੈਕਰਡ ਸੋਲਜ਼ ਕਨਵੈਂਟ ਸਕੂਲ ਤੋਂ ਕੰਦਾਲ ਸਿੰਘ ਬਾਠ। ਅੱਜ ਆਪਣੇ ਬੱਚਿਆਂ ਦਾ ਜਿਹੜਾ ਹੈਗਾ ਸੀ ਮੈਚ ਚੱਲਦੇ ਪਏ ਹੈਗੇ ਆ, ਜਿਹੜੇ ਬੱਚੇ ਫੁੱਟਬਾਲ ਦੀ ਟੀਮ ਹੈ, ਜਿਵੇਂ ਬੱਚੇ ਸਟੇਟ ਖੇਡਣ ਸਟੇਟ ਖੇਡਣ ਜਾ ਰਹੇ ਹੈਗੇ। ਸਭ ਤੋਂ ਪਹਿਲਾਂ ਇਹ ਬੱਚੇ ਜ਼ੋਨਲ ਖੇਡ ਕੇ ਆਏ ਸੀ। ਬੱਚੇ ਜਿਹੜੇ ਅੱਜ ਦੀ ਡੇਟ 'ਚ ਪ੍ਰੈਕਟਿਸ ਕਰ ਰਹੇ ਹੈਗੇ ਨਾਲ ਨਾਲ ਆਪਣੇ। ਜ਼ੋਨਲ ਤੋਂ ਬਾਅਦ ਚ ਡਿਸਟ੍ਰਿਕਟ ਤੇ ਗਏ, ਬੱਚਿਆਂ ਨੇ ਡਿਸਟ੍ਰਿਕਟ ਦੇ ਵਿੱਚ ਵੀ ਫਸਟ ਪੋਜੀਸ਼ਨ ਹਾਸਲ ਕੀਤੀ ਗੋਲਡ ਮੈਡਲ ਦੇ ਨਾਲ। ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਇਸ ਏਰੀਏ ਦੇ ਵਿੱਚ, ਡਿਸਟ੍ਰਿਕਟ bhikhiwind, ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਅਸੀਂ bhikhiwind ਏਰੀਏ ਤੋਂ ਬੋਲ ਰਹੇ ਹੈਗੇ ਆ।
ਸਾਡੇ ਏਰੀਏ ਦੇ ਵਿੱਚ ਇਹ ਛੋਟੇ-ਛੋਟੇ ਉਪਰਾਲੇ ਬੱਚੇ ਕਰ ਰਹੇ ਹੈਗੇ ਆ, ਕਿਉਂਕਿ ਅੱਜ ਦੀ ਡੇਟ 'ਚ ਨਸ਼ਿਆਂ ਨੂੰ ਬਹੁਤ ਵੱਡਾ ਜਿਹੜਾ ਬੱਚੇ ਆ ਨਸ਼ਿਆਂ ਦੇ ਵੱਲ ਜਾ ਰਹੇ ਹੈਗੇ ਆ, ਤੇ ਅਸੀਂ ਕੋਸ਼ਿਸ਼ ਕਰਦੇ ਆ ਬੱਚੇ ਨਸ਼ਿਆਂ ਤੋਂ ਦੂਰ ਰਹਿਣ, ਕੁਛ ਖੇਡਾਂ ਵੱਲ ਧਿਆਨ ਦੇਣ। ਜਿਸ ਤਰ੍ਹਾਂ ਅਸੀਂ ਸੈਕਰਡ ਸੋਲਸ ਕੌਨਵੈਂਟ ਸਕੂਲ ਦੇ ਵਿੱਚ ਗੁਰਬਾਣੀ ਦੇ ਕੰਪੀਟੀਸ਼ਨ, ਜਿਸ ਤਰ੍ਹਾਂ ਸਾਡੇ ਬੱਚੇ ਕਵੀਸ਼ਰੀ, ਢਾਡੀ, ਗੁਰਬਾਣੀ ਕੀਰਤਨ ਸਿਖਾਇਆ ਜਾ ਰਿਹਾ, ਨਾਲ ਕਥਾ, ਨਾਲ ਸੰਥਿਆ ਦਿੱਤੀ ਜਾ ਰਹੀ ਹੈ। ਅੱਜ ਕੱਲ੍ਹ ਲੜੀਵਾਰ ਸੰਥਿਆ ਸਾਡੀ ਚੱਲ ਰਹੀ ਹੈਗੀ ਹੈ, ਜਿਹੜੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਆ ਰਹੇ ਹੈਗੇ ਆ, ਪਲੱਸ ਦਮਦਮੀ ਟਕਸਾਲ ਦੇ ਜਿਹੜੇ ਸਿੰਘ ਆ ਉਹ ਬੱਚੇ ਬੱਚਿਆਂ ਨੂੰ ਸੰਥਿਆ ਦੇ ਰਹੇ ਹੈਗੇ ਆ। ਉਹਦੇ ਨਾਲ ਨਾਲ ਐਨ ਸੀ ਸੀ ਦਾ ਜਿਹੜਾ ਹੈਗਾ ਹੈ ਸਾਡਾ ਬੜਾ ਵਧੀਆ ਉਪਰਾਲਾ ਹੈ, ਜਿਹੜੇ ਬੱਚੇ ਐਨ ਸੀ ਸੀ ਨਾਲ ਨਾਲ ਬੱਚਿਆਂ ਨੂੰ ਐਨ ਸੀ ਸੀ ਦੀ ਟ੍ਰੇਨਿੰਗ, ਜਿਸ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ ਐਨ ਸੀ ਸੀ ਦੀ ਟ੍ਰੇਨਿੰਗ ਦੇ ਨਾਲ ਨਾਲ ਬੱਚਿਆਂ ਨੂੰ ਕ- ਭਰਤੀ ਦੇ ਵਾਸਤੇ ਬੜੀ ਸੁੱਖ ਸਹੂਲਤਾਂ ਮਿਲ ਜਾਂਦੀਆਂ ਹੈ। ਜਿਸ ਤਰ੍ਹਾਂ ਅੱਜ ਦੀ ਡੇਟ ਦੇ ਵਿੱਚ ਜਿਹੜੇ ਬੱਚੇ ਐਨ ਸੀ ਸੀ ਕਰ ਰਹੇ ਹੈਗੇ ਆ, ਉਹਨਾਂ ਨੂੰ ਪੱਚੀ ਪਰਸੈਂਟ ਦਾ ਕੋਟਾ ਮਿਲਦਾ ਪਿਆ ਵੱਖਰਾ। ਉਹਦੇ ਨਾਲ ਬੱਚਿਆਂ ਨੂੰ ਜਿਹੜਾ ਹੈਗਾ ਜੌਬ ਲੈਣੀ ਬੜੀ ਸੌਖੀ ਹੈ। ਇੱਕ ਕੰਪੀਟੀਸ਼ਨ ਦੇ ਵਿੱਚ ਜਦੋਂ ਬੱਚੇ ਜਾਂਦੇ ਆ, ਪਲੱਸ ਉਹਨਾਂ ਦਾ ਇੱਕ ਡ- ਝਾਕਾ ਖੁੱਲ ਜਾਂਦਾ ਵੀ ਅਸੀਂ ਕੰਪੀਟੀਸ਼ਨ ਦੇ ਵਿੱਚ ਜਾਵਾਂਗੇ ਤੇ ਆਪਣੀ ਮੰਜ਼ਿਲ ਹਾਸਲ ਕਰਾਂਗੇ। ਸਾਨੂੰ ਬੜੀ ਇਸ ਇਹ ਚੀਜ਼ਾਂ ਦੱਸ ਕੇ ਬੜੀ ਖੁਸ਼ੀ ਹੁੰਦੀ ਹੈ ਵੀ ਹੁਣ ਇਹ ਬੱਚੇ ਜਿਹੜੇ ਹੈਗੇ ਸਟੇਟ ਵਾਸਤੇ ਜਾ ਰਹੇ ਹੈਗੇ ਆ। ਸਾਨੂੰ ਇਹ ਮਹਿਸੂਸ ਹੋ ਰਿਹਾ ਹੈ ਵੀ ਸਾਡੇ ਬੱਚੇ ਫਸਟ ਪੋਜੀਸ਼ਨ ਤੇ ਆਉਣਗੇ। ਇਸੇ ਤਰ੍ਹਾਂ ਬੁਆਏਜ਼ ਬੁਆਏਜ਼ ਵੀ ਬਹੁਤ ਵਧੀਆ ਪੋਜੀਸ਼ਨ ਤੇ, ਉਹਨਾਂ ਦਾ ਵੀ ਕੰਪੀਟੀਸ਼ਨ ਹੋ ਰਿਹਾ ਹੈ ਖੋ ਖੋ ਦਾ, ਬਾਸਕਟਬਾਲ ਦਾ ਵੀ ਕੰਪੀਟੀਸ਼ਨ ਹੈ। ਉਹਨਾਂ ਦਾ ਜਿਹੜਾ ਹੈਗਾ ਤਰਨ ਤਾਰਨ ਐਰਕੀ ਸਟੇਟ ਖੇਡਣ ਜਾ ਰਹੇ ਹੈਗੇ ਆ। ਜਿਹੜੀਆਂ ਲੜਕੀਆਂ ਇਹ ਲੁਧਿਆਣੇ ਸਟੇਟ ਖੇਡਣਗੇ।
ਤਾਂ ਸਰ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚਿਆਂ ਦਾ ਰੁਝਾਨ ਜ਼ਿਆਦਾ ਮੋਬਾਈਲ ਵੱਲ ਤੇ ਨਸ਼ੇ ਵੱਲ ਆ, ਕੀ ਜੇ ਖੇਡਾਂ ਵੱਲ ਉਹਨਾਂ ਨੂੰ ਆਪਾਂ ਲਾਈਏ ਥੋੜ੍ਹਾ ਜਿਹਾ ਤੇ ਧਿਆਨ ਹਟ ਸਕਦਾ ਨਸ਼ੇ ਅਤੇ ਮੋਬਾਈਲ ਤੋਂ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਰ। ਆਪਾਂ ਜੇ ਬੱਚਿਆਂ ਦਾ ਧਿਆਨ, ਮਾਤਾ ਪਿਤਾ ਸਾਥ ਦੇਣ ਤੇ ਬੱਚੇ ਬਿਲਕੁਲ ਮੋਬਾਈਲ ਤੋਂ ਹਟ ਸਕਦੇ ਆ, ਕਿਉਂਕਿ ਜਦੋਂ ਤੱਕ ਜ਼ਿਆਦਾਤਰ ਬੱਚੇ ਜਿਹੜੇ ਹੈਗੇ ਫ੍ਰੀ ਰਹਿਣ ਕਰਕੇ ਉਹਨਾਂ ਦਾ ਬ੍ਰੇਨ ਜਿਹੜਾ ਹੈਗਾ, ਉਹਦਾ ਦਿਮਾਗ ਇੱਕ ਜਗ੍ਹਾ ਘੁੰਮਦਾ ਵੀ ਅਸੀਂ ਆਪਾਂ ਮੋਬਾਈਲ ਹੀ ਦੇਖੀਏ। ਜੇ ਆਪਾਂ ਬੱਚੇ ਬਿਜੀ ਰਹਿਣਗੇ, ਸਪੋਰਟਸ ਦੇ ਨਾਲ ਜੁੜਨਗੇ ਜਾਂ ਪੜ੍ਹਾਈ ਦੇ ਨਾਲ ਜੁੜਨਗੇ, ਤੇ ਉਹ ਬਿਲਕੁਲ ਹੀ ਮੋਬਾਈਲ ਦਾ ਅਹ, ਬਿਲਕੁਲ ਹੀ ਮੋਬਾਈਲ ਬੰਦ ਕਰ ਸਕਦੇ ਹੈਗੇ।
ਮੇਰਾ ਨਾਮ ਜੀ ਸਰਦਾਰ ਦਵਿੰਦਰ ਸਿੰਘ ਔਰ ਮੈਂ ਬਤੌਰ D P sacred souls convent school ਕਾਲੇ bhikhiwind ਦੇ ਵਿੱਚ ਡਿਊਟੀ ਨਿਭਾ ਰਿਹਾ ਔਰ ਸਾਡੇ ਇੱਥੇ ਬਹੁਤ ਹੀ ਵਧੀਆ ਤੇ ਤਜਰਬੇਕਾਰ ਜਿਹੜੇ ਸਟਾਫ ਸਾਡੇ ਕੋਲ ਨੇ ਔਰ ਬਹੁਤ ਵਧੀਆ ਉੱਚ ਕੋਟੀ ਦੀ ਜਿਹੜੀ ਆ ਸਾਡੀ ਸਟੱਡੀ ਇੱਥੇ ਚੱਲਦੀ ਹੈ ਜੀ। ਉਹਦੇ ਨਾਲ ਨਾਲ, ਸਟੱਡੀ ਦੇ ਨਾਲ ਨਾਲ ਅਸੀਂ ਗੇਮਸ ਵੀ ਜਿਹੜੀ ਆ ਸਾਡੇ ਬੱਚੇ ਬਹੁਤ ਵਧੀਆ ਅਸੀਂ ਇੱਥੇ ਤਿਆਰ ਕਰਦੇ ਹਾਂ। ਹਰ ਤਰ੍ਹਾਂ ਦੇ ਟੀਚਰਸ ਜਿਹੜੇ ਆ ਸਾਡੇ ਕੋਲ ਪ੍ਰੋਵਾਈਡ ਨੇ, ਐਨ ਸੀ ਸੀ ਵਾਲੇ, ਮਿਊਜ਼ਿਕ ਟੀਚਰ, ਔਰ ਇਹਨਾਂ ਹਰ ਵਰਗ ਦੇ ਵਿੱਚ ਸਾਡੇ ਬੱਚਿਆਂ ਨੇ ਬਹੁਤ ਹੀ ਮੱਲਾਂ ਮਾਰੀਆਂ ਹੋਈਆਂ ਨੇ। ਔਰ ਗੇਮ ਦੀ ਜੇ ਗੱਲ ਕਰੀਏ ਤੇ ਗੇਮ ਦੇ ਵਿੱਚ ਵੀ ਮੰਨ ਲਓ ਸਾਡੇ ਬੱਚੇ ਨੈਸ਼ਨਲ ਤੱਕ ਜਾ ਚੁੱਕੇ ਨੇ ਔਰ ਅਸੀਂ ਇਹ ਨਹੀਂ ਕਿ ਇੱਕ ਮੰਨ ਲਓ ਫਰਜ਼ੀਆ ਬੱਚਾ, ਅਸੀਂ ਬਹੁਤ ਹੀ ਲਗਨ ਦੇ ਨਾਲ ਤੇ ਬਹੁਤ ਵਧੀਆ ਬੱਚੇ ਜਿਹੜੇ ਤਿਆਰ ਕਰਦੇ ਹਾਂ। ਔਰ ਹੁਣ ਵੀ ਬੱਚੇ ਜਿਸ ਤਰ੍ਹਾਂ ਸਾਡੇ ਕੋਲ ਜਿਹੜੇ ਇਸ ਟਾਈਮ ਨੈਸ਼ਨਲ ਦੇ ਜਿਹੜੇ ਬੱਚੇ ਆ ਉਹ ਹੋਏ ਤਿਆਰ, ਹੁਣ ਜ਼ੋਨਲ ਦੇ ਵਿੱਚ ਵੀ ਸਾਡਾ ਗੋਲਡ ਮੈਡਲ ਸੀਗਾ, ਸਟੇਟ ਡਿਸਟ੍ਰਿਕਟ ਦੇ ਵਿੱਚ ਵੀ ਗੋਲਡ ਮੈਡਲ ਆ। ਕੱਲਾ ਗੋਲਡ ਮੈਡਲ ਹੀ ਨਹੀਂ ਗਾ ਕਿ ਮੰਨ ਲਓ ਸਾਡਾ ਪਹਿਲੇ ਨੰਬਰ ਦੇ ਉੱਪਰ ਨਾਮ ਅਸੀਂ ਜਿਹੜਾ ਰਿਕਾਰਡ ਦਰਜ ਕਰਵਾ ਕੇ ਆਏ ਆ, ਕਿਉਂਕਿ ਸਾਡੀ ਟੀਮ ਨੇ ਜਿਹੜਾ ਹੈ ਉਹ ਤਿੰਨ ਤੋਂ ਚਾਰ ਗੋਲ ਕਰਕੇ ਜਿੱਤ ਪ੍ਰਾਪਤ ਹਾਸਲ ਕੀਤੀ ਹੈ ਜੀ। ਤੇ ਉਹਦੇ ਵਿੱਚ ਜਿਹੜਾ ਗੋਲਡ ਮੈਡਲ ਸਾਡੇ ਸੈਕਰਡ ਸੋਲਸ ਕਨਵੈਂਟ ਸਕੂਲ ਦੀ ਝੋਲੀ 'ਚ ਪਾਇਆ ਹੈ। ਹੁਣ ਸਾਡੇ ਬੱਚੇ ਜਿਹੜੇ ਲੁਧਿਆਣਾ ਜਾ ਰਹੇ ਆ ਸਟੇਟ ਖੇਡਣ ਵਾਸਤੇ, ਉੱਥੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਸਾਡਾ ਗੋਲਡ ਮੈਡਲ ਹੀ ਆਵੇਗਾ ਔਰ ਸਾਡੀਆਂ ਬੱਚੇ ਜਿਹੜੇ ਆ ਉਹਨਾਂ ਦੀ ਨੈਸ਼ਨਲ ਵਾਸਤੇ ਸਿਲੈਕਸ਼ਨ ਹੋਏਗੀ ਜੀ। ਔਰ
ਸਰ, ਜਿਸ ਤਰ੍ਹਾਂ ਬੱਚੇ ਆਉਂਦੇ school ਦੇ ਵਿੱਚ, ਨਵੀਂ ਐਡਮਿਸ਼ਨ ਹੁੰਦੀ, ਤੇ ਕਿੰਨੀ ਉਮਰ ਤੋਂ ਲੈ ਕੇ ਜਿਹੜਾ ਉਹਨਾਂ ਨੂੰ ਖੇਡਾਂ ਵੱਲ ਜਿਹੜਾ ਤਿਆਰ ਕਰਦੇ ਨੇ?
ਵੇਖੋ ਜੀ, ਇਹ ਵਿੰਗ ਏਜ ਗਰੁੱਪ ਦੇ ਹਿਸਾਬ ਨਾਲ ਹੁੰਦੀ ਹੈ। ਜਿਸ ਤਰ੍ਹਾਂ ਅੰਡਰ ਚੌਦਾਂ, ਅੰਡਰ ਸਤਾਰਾਂ, ਅੰਡਰ ਉੱਨੀ ਜਿਹੜਾ ਹੁੰਦਾ ਹੈ ਕਿ ਮੰਨ ਲਓ ਫਸਟ ਕਲਾਸ ਤੋਂ ਲੈ ਕੇ ਫਿਫਥ ਤੱਕ ਉਹ ਆ ਜਾਂਦਾ ਜੀ ਪ੍ਰਾਇਮਰੀ ਗਰੁੱਪ ਦੇ ਵਿੱਚ, ਔਰ ਸਿਕਸਥ ਕਲਾਸ ਤੋਂ ਅਸੀਂ ਜਿਹੜੇ ਬੱਚੇ ਆ ਉਹਨਾਂ ਨੂੰ ਗੇਮ ਵਾਸਤੇ ਤਿਆਰ ਕਰਨਾ ਸਟਾਰਟ ਕਰ ਦਿੰਦੇ। ਔਰ ਏਜ ਗਰੁੱਪ ਰਹਿੰਦਾ ਹੈ ਕਿ ਜਿਸ ਤਰ੍ਹਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਬਾਰਾਂ ਤੱਕ ਦਾ ਜਿਹੜਾ ਹੈ ਅੰਡਰ ਚੌਦਾਂ ਦੇ ਵਿੱਚ ਬੱਚਾ ਖੇਡਦਾ ਜੀ। ਔਰ ਇਸੇ ਹੀ ਤਰ੍ਹਾਂ ਜਿਹੜਾ ਅੰਡਰ ਸਤਾਰਾਂ ਦਾ ਹੈ ਉਹ ਦੋ ਹਜ਼ਾਰ ਗਿਆਰਾਂ ਦੇ ਵਰਡ ਤੋਂ ਲੈ ਕੇ ਨੌ ਤੱਕ ਜਿਹੜਾ ਹੈ ਉਹ ਅੰਡਰ ਸਤਾਰਾਂ 'ਚ ਖੇਡਦਾ ਜੀ, ਏਜ ਗਰੁੱਪ ਮੁਤਾਬਕ।
ਜਿੰਨੇ ਆਪਣੇ ਬੱਚੇ ਆ ਸਾਰਿਆਂ ਨੂੰ ਜਿਹੜਾ ਖੇਡਾਂ ਵੱਲ ਜਿਹੜਾ ਉਹਨਾਂ ਦਾ ਧਿਆਨ ਕਰਵਾਇਆ ਜਾਂਦਾ ਕਿ ਜਾਂ ਕੁਛ ਹੀ ਬੱਚੇ ਹੁੰਦੇ ਆ?
ਨਹੀਂ ਜੀ, ਵੇਖੋ, ਕੋਸ਼ਿਸ਼ ਇਹ ਹੁੰਦੀ ਹੈ ਸਾਡੀ ਕਿ ਅਸੀਂ ਇਹ ਚਾਹੁੰਦੇ ਆ ਕਿ ਹਰ ਆਪਣੀ ਸਿਹਤ ਦੀ ਤੰਦਰੁਸਤੀ ਵਾਸਤੇ ਔਰ ਜੋ ਸਮੇਂ ਦਾ ਅੱਜ ਦੌਰ ਚੱਲ ਰਿਹਾ ਹੈ, ਇਸ ਤੋਂ ਜਿਹੜਾ ਹੈ ਕਿ ਬੱਚਿਆਂ ਦਾ ਧਿਆਨ ਹੈ ਜਿਹੜਾ ਉਹ ਗੇਮਾਂ ਵੱਲ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਔਰ ਵੱਧ ਤੋਂ ਵੱਧ ਜਿਹੜਾ ਅਸੀਂ ਬੱਚਿਆਂ ਦੀ ਇੱਧਰ ਲਗਨ ਜਿਹੜੀ ਉਹ ਕਰਦੇ ਹਾਂ ਜੀ।